ਵੀ ਹਨ। ਬਾਬਾ ਨੰਦ ਸਿੰਘ ਜੀ ਦਾ 448ਵਾਂ ਬਚਨ। ਜਿਸ ਨੇ ਗੁਰੂ ਨੂੰ ਰਾਜੀ ਕਰ ਲਿਆ, ਉਸ ਦਾ ਸਭ ਜਪ ਤਪ, ਵਰਤ, ਪੂਜਾ, ਕੀਰਤਨ, ਪਾਠ ਸਫਲ ਹੈ। ਗੁਰੂ ਰਾਜੀ ਹੁੰਦਾ ਹੈ ਸਾਧ ਸੰਗਤ ਦੀ ਸੇਵਾ ਕਰਨ ਤੇ। ਬਾਬਾ ਨੰਦ ਸਿੰਘ ਜੀ ਦਾ 449ਵਾਂ ਬਚਨ। ਜਿੱਥੇ ਗੁਰੂ ਨਾਨਕ ਨੇ ਇੱਕ ਦਿਨ ਵੀ ਚਰਨ ਪਾਏ ਹਨ, ਉਹ ਜਗ੍ਹਾ ਪੂਜਨੀਕ ਹੈ। ਉੱਥੇ ਦੀ ਧੂੜੀ ਮਸਤਕ ਨੂੰ ਲਾਓ ਤਾਂ ਕਲਿਆਣ ਹੋਵੇਗਾ। ਬਾਬਾ ਨੰਦ ਸਿੰਘ ਜੀ ਦਾ 450ਵਾਂ ਬਚਨ। ਰੱਬ ਵਸਦਾ ਹੈ ਮਹਾਂਪੁਰਖਾਂ ਦੇ ਹਿਰਦੇ ਵਿੱਚ। ਬਾਬਾ ਨੰਦ ਸਿੰਘ ਜੀ ਦਾ 451ਵਾਂ ਬਚਨ। ਪੂਜਾ ਗੁਰੂ ਗ੍ਰੰਥ ਸਾਹਿਬ ਜੀ ਦੀ, ਧਿਆਨ ਗੁਰੂ ਨਾਨਕ ਪਾਤਸ਼ਾਹ ਦਾ, ਪਰਚਾ ਸ਼ਬਦ ਦਾ, ਸਿਮਰਨ ਗੁਰੂ ਨਾਨਕ ਦੇ ਮੰਤਰ ਦਾ, ਗੁਰੂ ਨਾਨਕ ਦਾ ਬਣ ਜਾਣਾ ਗਰੀਬੀ ਹੈ। ਬਾਬਾ ਨੰਦ ਸਿੰਘ ਜੀ ਦਾ 452ਵਾਂ ਬਚਨ। ਪੁੰਨਾਂ ਦਾ ਸੂਰਜ ਜਦ ਸਿਖਰ ਤੇ ਆਉਂਦਾ ਹੈ ਤਾਂ ਮਹਾਂਪੁਰਖਾਂ ਦੇ ਦਰਸ਼ਨ ਹੁੰਦੇ ਹਨ।